ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਤੇ ਢੀਮਾ ਵਾਲੀ ਦੇ ਬਿਲਕੁਲ ਨੇੜੇ ਫਿੱਡੇ ਖੁਰਦ ਪਿੰਡ ਦੇ ਵਿੱਚ ਮੈਂ ਮੌਜੂਦ ਹਾਂ। ਫਿੱਡੇ ਕਲਾਂ ਵੀ ਇਸ ਪਿੰਡ ਦਾ ਗਵੰਡੀ ਪਿੰਡ ਆ। ਫਿੱਡੇ ਖੁਰਦ ਪਿੰਡ ਆ ਜਿਹੜਾ ਉਹ ਢੀਮਾ ਵਾਲੀ ਤੋਂ ਸਿੱਧੀ ਸੜਕ ਫਿੱਡੇ ਖੁਰਦ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ ਘਰੇਲੂ ਪਰਿਵਾਰ ਆ। ਮੈਂ ਵਿਖਾਉਣੀ ਆ ਤੁਹਾਨੂੰ ਇੱਕ ਚੰਗੇ ਦੁੱਧ ਦੀ ਮਾਲਕਣ, ਕਰਮਾਂ ਵਾਲੀ, ਲੇਵੇ ਭਾਂਡੇ ਵੱਲੋਂ ਬੜੀ ਖਬਰਦਾਰ ਤਿਆਰ ਹੋਈ ਹੋਈ ਆ। ਜਿਹੜੇ ਭਰਾ ਨੇ ਦੁੱਧ ਦੇ ਕੰਮ ਕਰਦੇ ਆ, ਡੈਰੀ ਵਾਲੇ ਭਰਾ ਦੇ ਫੁੱਲ ਕੰਮ ਦੀ ਮੈਂ ਆ। ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਘਰੇਲੂ ਪਰਿਵਾਰ ਦੇ ਕੋਲੇ ਮੈਂ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ।
ਸਿਹਤਾਂ ਘਰ ਪਰਿਵਾਰ ਜੀ?
ਵਧੀਆ ਜੀ।
ਠੀਕ ਆ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਮੇਰਾ ਨਾਮ ਸੁਖਪ੍ਰੀਤ ਸਿੰਘ ਹੈ ਜੀ।
ਠੀਕ ਆ, ਘਰ ਦਾ ਐਡਰੈਸ ਦੇ ਦਈਏ ਜੀ।
ਪਿੰਡ ਫਿੱਡੇ ਖੁਰਦ ਜੀ, ਨੇੜੇ ਆਟਾ ਚੱਕੀ।
ਜੀ। ਕਿਹੜੀ ਆਟਾ ਚੱਕੀ ਹੈ ਬਾਈ ਦੀ?
ਆ ਪਿਆਰੇ ਦੇ ਨਾਲ।
ਠੀਕ ਆ ਬਾਈ ਜੀ।
ਹਾਂਜੀ।
ਤੇ ਬਾਈ ਫਿਰ ਜਿਹੜੀ ਮੈਂ ਆਪਾਂ ਵੇਚਣੀ ਆ ਤੇ ਕਿੰਨੇ ਦਿਨ ਲੈ ਜੂਗੀ ਹਜੇ?
ਹਾਂਜੀ, ਇਹ ਦੋ ਤਿੰਨ ਦਿਨ ਲੈ ਜੂਗੀ ਜੀ।
ਤਿਆਰੀ ਆ, ਮੇਰਾ ਤਾਂ ਮਨ ਕਹਿੰਦਾ ਅੱਜ ਦੇ ਸੂਪੂਗੀ ਜਿਵੇਂ ਤਿਆਰੀ ਹਨਾ।
ਹਾਂਜੀ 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 ਹਾਂਜੀ।
ਹੂੰ। ਤੇ ਬਾਈ ਫਿਰ ਦੁੱਧ ਤੂੰ ਜਿਹੜਾ ਇਹਦੇ ਥੱਲੋਂ ਚੋਇਆ ਹੋਇਆ ਉਹ ਕਿੰਨਾ ਚੋਇਆ ਹੋਇਆ?
ਸੋਲਾਂ ਲੀਟਰ ਚੋਏ।
ਸੋਲਾਂ ਲੀਟਰ।
ਹਾਂਜੀ।
ਸੂਆ ਐਤਕੀ ਕਿੰਨਵਾਂ ਸੁੰਦੀ ਹੈ ਬਾਈ?
ਚੌਥਾ ਜੀ।
ਚੌਥੇ ਸੂਏ ਆ।
ਹਾਂਜੀ।
ਠੀਕ ਹੈ, ਟੀਕਾ ਟੂਕਾ ਫਿਰ ਕਿਹੜਾ ਲਵਾਤਾ ਬਾਈ?
ਇਹ ਵਧੀਆ ਹੀ ਗਈ ਇਹ।
ਠੀਕ ਆ, ਮਤਲਬ ਸੀਮਨ ਹੀ ਲਗਵਾਇਆ, ਟੀਕਾ ਹੀ ਲਵਾਇਆ ਹੋਇਆ ਵੈਸੇ।
ਹਾਂ ਹਾਂਜੀ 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 ਹਾਂਜੀ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚਵਾਈ ਦੇ ਵਿੱਚ ਕਿਵੇਂ ਆ ਬਾਈ?
ਬਹੁਤ ਵਧੀਆ ਸੀਲ ਹੈ ਜੀ।
ਠੀਕ ਆ, ਜੇ ਕੋਈ ਆਪਣੇ ਵਰਗਾ ਭਾਈ ਘਰੇ ਰੱਖਣ ਵਾਲਾ ਲੈ ਜਾਵੇ ਤੇ ਲਾਂਭਾ ਤਾਂ ਨਹੀਂ ਆਉਂਦਾ?
ਹਾਂਜੀ। ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ ਹਾਂਜੀ।
ਤੇ ਮਤਲਬ ਜਿਵੇਂ ਕਈ ਮਈਆਂ ਹੁੰਦੀਆਂ ਨਵੇਂ ਦੁੱਧ ਹੋ ਕੇ ਮਤਲਬ ਦੋ ਤਿੰਨ ਮਹੀਨੇ ਦੁੱਧ ਪਿਆਉਂਦੀਆਂ, ਇਹ ਕਿੰਨਾ ਕੁ ਟਾਈਮ ਪਿਆ ਗਈ ਸੀ?
ਨਹੀਂ ਨਹੀਂ, ਐਂਡ ਤਾਂ ਹੀ ਜੀ, ਆਪਦੀ ਮਰਜ਼ੀ ਨਾਲ ਛੱਡਣੀ ਪਊਗੀ ਜੀ।
ਅੱਛਾ ਠੀਕ ਆ। ਅੱਛਾ ਵੀ ਮੰਨ ਲਾ ਓਕੇ ਯਾਦ ਕਰੂਗਾ ਜਾਣੀ ਕਿ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਫਿਰ ਰੇਟ ਕੀ ਤੈਅ ਕਰਾਂਗੇ ਆਪਾਂ?
ਇਹਦਾ ਇੱਕ ਤੀਹ ਹੈ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ। ਮਾਨਤਾ ਇਹਦੇ ਵਿੱਚੋਂ ਬਾਈ?
ਬਸ ਸਹੀ ਹੈ ਜੀ, ਮਾੜਾ ਮਾੜਾ ਮੋਟਾ ਕਰ ਦਿਆਂਗੇ ਜੀ ਕੋਈ ਉਹ।
ਠੀਕ ਆ, ਓਕੇ, ਠੀਕ ਆ, ਠੀਕ ਆ ਬਾਈ। ਤੇ ਬਾਈ ਜਨ ਸੁਖਪ੍ਰੀਤ ਨੰਬਰ ਦਈ ਕਰਾਂ ਦੇ ਮੈਨੂੰ ਜੀ।
ਅਠਾਨਵੇਂ ਅੱਠ ਸੌ ਅਠਾਸੀ ਡਬਲ ਜ਼ੀਰੋ ਨੌ ਪਚਵੰਜਾ ਜੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਅੱਠ ਸੌ ਅਠਾਸੀ ਡਬਲ ਜ਼ੀਰੋ ਨੌ ਪਚਵੰਜਾ ਜੀ।
ਜੀ ਠੀਕ ਆ। ਇਸ ਨੰਬਰ ਤੇ ਤੁਸੀਂ ਮਿੱਤਰੋ ਬਾਈ ਸੁਖਪ੍ਰੀਤ ਨਾਲ ਕਰਨੀ ਹੈ ਗੱਲਬਾਤ। ਪਿੰਡ ਆ ਫਿੱਡੇ ਖੁਰਦ ਤੇ ਜ਼ਿਲ੍ਹਾ ਵਾ ਫਰੀਦਕੋਟ।
ਫਰੀਦਕੋਟ।
ਮੈਂ ਚੌਥਾ ਸੂਆ ਸੁਣਦੀ ਆ, ਸੂਣ ਦੇ ਵਿੱਚ ਪੰਜ ਚਾਰ ਦਿਨ ਇਹਨੇ ਹਜੇ ਕਰਮਾਂ ਵਾਲੀ ਨੇ ਟੌਰਾਂ ਨਾਲ ਲੈ ਜਾਣੇ ਆ ਮਿੱਤਰੋ। ਲੇਵੇ ਭਾਂਡੇ ਵੱਲੋਂ ਬੜੀ ਖਬਰਦਾਰ ਤੇ ਸਾਫ਼ ਤੇ ਸੁਥਰੀ ਆ ਮੱਝ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ। ਉਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।